ਪਾਲ ਸਮਣਾ ਜਿੰਦਾਬਾਦ, ਨਰਿੰਦਰਪਾਲ ਸਮਣਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ੍ਰੀ ਭਗਵੰਤ ਮਾਨ ਜੀ ਜਿੰਦਾਬਾਦ।
ਅਗਾਮੀ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਸਰਗਰਮੀਆਂ ਤੇਜ਼ ਕਰਦੀ ਹੈ, ਉੱਥੇ ਵਿਧਾਇਕ ਨਰਿੰਦਰਪਾਲ ਸਿੰਘ ਸਮਣਾ ਵੱਲੋਂ ਵੀ ਅੱਜ
ਬਾਈਟ ਦੇ ਦਿਓ ਯਾਰ ਪਹਿਲਾਂ।
ਅੱਜ ਜਿਹੜੀ ਕਿ ਇੱਕ ਮੰਡੀ ਲਾਧੂਕਾ ਸ਼ਗਨ ਪੈਲਸ ਦੇ ਵਿੱਚ ਇੱਕ ਵਰਕਰ ਮੀਟਿੰਗ ਰੱਖੀ ਗਈ ਹੈ। ਵੇਖ ਸਕਦੇ ਹੋ ਤੁਸੀਂ, ਇੱਕ ਭਾਰੀ ਵ- ਉਤਸ਼ਾਹ ਦੇਖਣ ਨੂੰ ਮਿਲ ਰਿਹਾ ਮਿਲ ਰਿਹਾ ਜਿਹੜਾ ਵਰਕਰਾਂ ਦੇ ਵਿੱਚ। ਵਿਧਾਇਕ ਸਮਣਾ ਸਾਹਿਬ ਸਾਡੇ ਨਾਲ ਨੇ। ਵਿਧਾਇਕ ਜੀ, ਕਿਸ ਤਰ੍ਹਾਂ ਦੀ ਅੱਜ ਮੀਟਿੰਗ ਸੀ ਔਰ ਕਿਸ ਤਰ੍ਹਾਂ ਦਾ ਅੱਜ ਜਿਹੜੇ ਕਿ ਵਰਕਰਾਂ ਨਾਲ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੀ ਚਰਚਾ ਕੀਤੀ ਗਈ?
ਸਾਡਾ ਬਲਾਕ ਮੰਡੀ ਲਾਧੂਕਾ ਜਿਹੜਾ ਹੈ, ਉਹਨਾਂ ਸਾਰੇ ਪਿੰਡਾਂ ਦੇ ਜਿਹੜੇ ਸਾਡੇ ਦਸ ਪਿੰਡ ਨੇ, ਉਹਨਾਂ ਦੇ ਜਿਹੜੇ ਮੇਨ ਸਾਡੇ ਵਰਕਰ ਨੇ, ਪਿੰਡਾਂ ਦੇ ਜਿਹੜੀ ਕਰੀਮ ਹੈ ਸਾਡੇ ਵਰਕਰ ਸਾਹਿਬਾਨ ਆਮ ਆਦਮੀ ਪਾਰਟੀ ਦੇ, ਉਹਨਾਂ ਸਾਰਿਆਂ ਦੀ ਜਿਹੜੀ ਮੀਟਿੰਗ ਅੱਜ ਇੱਥੇ ਬੁਲਾਈ ਗਈ ਸੀ ਔਰ ਸਾਰਿਆਂ ਨਾਲ ਆਉਣ ਵਾਲੇ ਇਲੈਕਸ਼ਨ ਬਾਰੇ ਜਿਹੜੀ ਵਿਚਾਰ ਚਰਚਾ ਕੀਤੀ ਗਈ ਹੈ ਔਰ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਸਭਾ ਫਿਰੋਜ਼ਪੁਰ ਤੋਂ ਜੋ ਵੀ ਕੈਂਡੀਡੇਟ ਆਊਗਾ, ਉਹਦੇ ਲਈ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਜਿਹੜੀ ਇਹ ਸੀਟ ਹੈ ਲੋਕ ਸਭਾ ਫਿਰੋਜ਼ਪੁਰ ਦੀ ਬਹੁਤ ਵੱਡੇ ਮਾਰਜਨ ਨਾਲ ਜਿਤਾਣੀ ਹੈ। ਔਰ ਹਲਕਾ ਫਾਜ਼ਿਲਕਾ ਦੇ ਵਿੱਚ ਮੈਂ ਸਾਰੇ ਜਿਹੜੇ ਸਾਡੇ ਬਲਾਕਾਂ ਦੇ ਜਿਹੜੇ ਵਰਕਰ ਨੇ, ਸਾਰਿਆਂ ਨਾਲ ਮੀਟਿੰਗਾਂ ਅੱਜ ਕਰ ਰਹੇ ਹਾਂ। ਤਿੰਨ ਚਾਰ ਦਿਨ ਮੀਟਿੰਗਾਂ ਕਰਾਂਗੇ ਔਰ ਸਾਰੇ ਬਲਾਕਾਂ ਦੇ ਵਿੱਚ ਜਾ ਕੇ ਜਿਹੜੇ ਸਾਡੇ ਨੇੜ ਨੇੜ ਦੇ ਅੱਠ ਦਸ ਪਿੰਡ ਨੇ, ਸਾਰਿਆਂ ਨੂੰ ਇੱਕ ਜਗ੍ਹਾ ਬੁਲਾ ਕੇ ਸਾਰਿਆਂ ਦੇ ਉਹਨਾਂ ਦੇ ਜਿਹੜੇ ਸੁਝਾਅ ਲੈ ਰਹੇ ਆ, ਕਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਕੰਮ ਕਰਨਾ ਹੈ ਔਰ ਜਿਹੜੀ ਪਾਰਟੀ ਦੀ ਰਣਨੀਤੀ ਹੈ ਉਹਦੇ ਬਾਰੇ ਜਿਹੜੇ ਸਾਰਿਆਂ ਨੂੰ ਦੱਸ ਰਹੇ ਆ। ਔਰ ਜਿਹੜੇ ਪੰਜਾਬ ਦੇ ਵਿੱਚ ਦੋ ਸਾਲਾਂ ਦੇ ਵਿੱਚ ਸਰਕਾਰ ਨੇ ਕੰਮ ਕੀਤੇ ਨੇ ਜਾਂ ਸਾਡੇ ਹਲਕੇ ਦੇ ਵਿੱਚ ਜੋ ਕੰਮ ਹੋਏ ਨੇ ਫਾਜ਼ਿਲਕਾ ਦੇ ਵਿੱਚ, ਉਹਨਾਂ ਦਾ ਘਰ ਘਰ ਜਾ ਕੇ ਕਿਸ ਤਰ੍ਹਾਂ ਪ੍ਰਚਾਰ ਕਰਨਾ ਹੈ, ਉਹ ਸਾਰੇ ਜਿਹੜੇ ਸਾਡੇ ਵਰਕਰਾਂ ਦੇ ਨਾਲ ਤਾਲਮੇਲ ਕਰਕੇ ਜਿਹੜੀ ਮੀਟਿੰਗ ਕੀਤੀ ਗਈ ਹੈ। ਔਰ ਹਲਕਾ ਫਾਜ਼ਿਲਕਾ ਦੇ ਵਿੱਚ ਬਹੁਤ ਵੱਡਾ ਜੋਸ਼ ਹੈ ਸਾਡੇ ਵਰਕਰਾਂ ਦੇ ਵਿੱਚ ਔਰ ਜਿਹੜੇ ਸਾਡੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਹਲਕਾ ਫਾਜ਼ਿਲਕਾ ਦੇ, ਇਹੋ ਜਿਹੇ ਕਿਸੇ ਪਾਰਟੀ ਕੋਲ ਵਰਕਰ ਨਹੀਂ ਨੇ ਜਿਹੜਾ ਆਪਦੇ ਆਪ ਪਿੰਡਾਂ ਦੇ ਵਿੱਚ ਜਾ ਕੇ ਆਪਦਾ ਆਪ ਖਰਚਾ ਕਰਕੇ ਤੇਲ ਬਾਲ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਲਈ ਕੰਮ ਕਰਦੇ ਨੇ। ਔਰ ਅਗਲਾ ਜਿਹੜਾ ਇਲੈਕਸ਼ਨ ਆ ਰਿਹਾ ਹੈ ਲੋਕ ਸਭਾ ਦਾ, ਜੋ ਵੀ ਕੈਂਡੀਡੇਟ ਆਮ ਆਦਮੀ ਪਾਰਟੀ ਸਾਨੂੰ ਇੱਥੇ ਦੇਊਗੀ, ਉਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਜਿਹੜਾ ਲੋਕ ਸਭਾ ਜਿਤਾ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਜਿਹੜੀ ਸੀਟ ਹੈ ਬਹੁਤ ਵੱਡੇ ਮਾਰਜਨ ਨਾਲ ਫਿਰੋਜ਼ਪੁਰ ਦੀ ਇਹ ਸੀਟ ਜਿਹੜੀ ਜਿਤਾ ਕੇ ਭੇਜਾਂਗੇ।